ਹਾਂਜੀ ਦੋਸਤੋ, ਟਾਟਾ ਦੀ ਕਿਹੜੀ ਗੱਡੀ ਭਾਜੀ ਇਹ?
ਇਹ ਟਿਆਗੋ ਹੈ ਜੀ।
ਟਿਆਗੋ, ਟਿਆਗੋ ਹੋ ਸਕਦਾ ਇਹ ਵੀ ਰੂਟਰ ਪੈਣ। ਗੱਡੀ ਖੜਕ ਰਹੀ ਭਾਜੀ?
ਹਾਂਜੀ, ਖੜਕ ਰਹੀ ਹੈ, ਖੜਕ ਰਹੀ ਹੈ।
ਦੋ ਚੀਜ਼ਾਂ ਹੁੰਦੀਆਂ ਭਾਜੀ, ਬੋਲਟ ਰੀਨਲ ਨਿਕਲਦਾ ਹੈ ਜਾਂ ਹੋਰ ਨਿਕਲਦਾ, ਕੀ ਗੱਲ ਹੈ, ਸਲਿੱਪ ਹੋਇਆ ਹੋਇਆ, ਠੀਕ ਹੈ, ਤੇ ਦੂਜੇ ਪਾਸੇ ਰੀਨਲ ਪਿਆ ਹੋਇਆ, ਬੁਸ਼ਕਟ ਇਹਦੀ, ਠੀਕ ਹੈ ਭਾਜੀ।
ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਵਿਆਂ ਨੂੰ ਟੂਲ ਲਾ ਕੇ ਚੱਲਦਾ ਹੈ ਜਾਂ ਨਵੇਂ ਪੈਂਦੇ ਰੂਟਰ, ਇੱਥੇ ਬੱਚੇ ਠਹਿਲਦਾ ਕੁਛ ਨਜ਼ਰ ਆ ਰਿਹਾ ਭਾਜੀ?
ਠੀਕ ਹੈ ਜੀ। ਹਾਂਜੀ ਹਾਂਜੀ।
ਕੱਪ ਖਰਾਬ ਹੈ, ਰਾਡ ਵਿੰਗੀ ਹੈ, ਕੀ ਹੈ, ਅਨਬੈਲੈਂਸ ਹੈ ਨਾ।
ਅਨਬੈਲੈਂਸ ਹੋਈ ਹੋਈ ਹੈ।
ਹੁਣ ਇੱਥੇ ਮਕੈਨਿਕ ਐਫਰਟਸ ਕਰ ਰਿਹਾ, ਤੁਸੀਂ ਤਾਂ ਗੱਲ ਨੂੰ ਸਮਝਦੇ ਹੋ ਵੀ ਤੁਸੀਂ ਫਿੱਟ ਉੱਪਰੋਂ ਬਾਹਰ ਨੂੰ ਹੈ,
ਤੋਂ ਅੰਦਰ ਨੂੰ ਆ।
ਉੱਤੋਂ ਅੰਦਰ ਨੂੰ, ਥੱਲੋਂ ਬਾਹਰ ਨੂੰ ਹੈ ਨਾ।
ਹਾਂਜੀ।
ਮਤਲਬ ਕੀ ਹੈ ਜੀ, ਆ ਤੁਹਾਡੇ ਟਾਇਰ ਦੀ ਜਿਹੜੀ ਕਿਨਾਰੀ ਹੈ ਇਹ ਘਿਸ ਰਹੀ ਹੈ। ਆ ਜਾਓ ਭਾਜੀ, ਇਹ ਤਾਂ ਸਾਰਾ ਕੁਝ। ਕੀ ਕੰਮ ਕਰਦੇ ਭਾਜੀ?
ਇਹ ਕੰਪਰੈਸ਼ਰ ਦਾ ਕੰਮ ਕਰਦੇ ਆ, ਕੰਪਰੈਸ਼ਰ ਸਰਵਿਸ ਲੁਧਿਆਣਾ ਵਾਲੇ।
ਲੁਧਿਆਣਾ। ਇੱਥੇ ਕੀ ਮਹਿਸੂਸ ਕਰ ਰਹੇ ਹੋ? ਇੱਥੇ ਨੇੜੇ ਆਇਆ ਕਾਕਾ, ਦੂਰ ਨਹੀਂ ਜਾਣ ਦੀ ਲੋੜ। ਆਪਾਂ ਹੈਗਾ ਪ੍ਰੀਤ ਮੋਟਰ ਮੋਗੇ ਵਾਲੇ। ਇਹ ਇੱਥੇ ਦੇਖੋ ਬਾਈ ਜੀ, ਇੱਥੇ ਕੀ ਹੈ?
ਬੋਲਟ ਘਸਿਆ ਹੋਇਆ,
ਬੋਲਟ ਘਸਿਆ ਭਾਜੀ, ਇੱਥੇ ਆ ਕੇ ਗੋਲੀ ਦੀ ਜਗ੍ਹਾ ਬਣਦੀ ਹੈ।
ਘੁੰਮਿਆ ਹੋਇਆ ਮਤਲਬ।
ਜਦੋਂ ਖੱਡੇ ਦੇ ਵਿੱਚ ਗੋਲੀ ਤਾਂਹ ਠਾਂ ਜਾਂਦੀ ਹੈ, ਇੱਥੇ ਟੱਕ ਪੈਂਦਾ, ਕਿਤੇ ਹੋਰ ਨਹੀਂ ਪੈ ਗਿਆ।
ਅੱਛਾ ਜੀ। ਹੂੰ ਹੂੰ ਬਿਲਕੁਲ।
ਆਹ ਸਲਿੱਪ ਹੈ, ਦੇਖੋ ਜਦੋਂ ਪਹਿਲਾ ਸਲਿੱਪ ਹੋ ਗਿਆ ਤੇ ਆਪਾਂ ਚੈੱਕ ਕਰਦੇ ਹਾਂ।
ਦੂਸ ਚੈੱਕ ਨਟ ਕਰਤਾ ਉਹਨਾਂ ਨੇ।
ਆ ਇਸ ਚੈੱਕਨਟ ਨੇ ਇਹਨੂੰ ਜਿਹੜੀ ਚੀਜ਼ ਸਪੇਸ ਹੈ, ਇੱਧਰ ਮੈਂ ਪਹਿਲਾਂ ਦਿਖਾ ਚੁੱਕਾ, ਜਿਹੜਾ ਇੱਥੇ ਸਪੇਸ ਹੈ, ਆਹ ਵੇਖੋ ਭਾਜੀ, ਇੱਥੇ ਸਪੇਸ ਹੈ ਨਾ, ਇਸ ਪਾਸੇ ਜਿਹੜਾ ਸਪੇਸ ਜਿਹੜੀ ਇਹਦੇ ਚ ਝਰੀ ਬਣੀ ਹੋਈ ਹੈ, ਇਹਨੇ ਘੁੱਟਣਾ ਹੈ।
ਹੂੰ ਠੀਕ ਹੈ ਜੀ।
ਇਹ ਇੱਧਰ ਦੇਖੋ, ਆ ਦੋ ਚੀਜ਼ਾਂ ਜਿਹੜੀਆਂ ਜੋ ਬੋਲਟ ਕਰਦੇ ਇਹਨੂੰ ਟਾਈਟ ਕਰ ਦਿੰਦੇ, ਕੱਟ ਤਾਂ ਤਾਈਓ ਪਾਇਆ ਨਾ।
ਹੂੰ
ਮੈਂ ਅਨਪੜ੍ਹ ਹੋਣ ਕਰਕੇ ਟੈਕਨੀਕਲ ਨਾ ਚੱਲਦਾ,
ਬਿਲਕੁਲ ਠੀਕ ਹੈ ਜੀ।
ਕੁਛ ਤੁਹਾਨੂੰ ਇਸ ਬਾਰੇ ਤਾਂ ਸਮਝ ਆ ਗਈ ਹੋਊਗੀ ਕਿ ਆਪਾਂ ਕੀ ਵੇਖ ਰਹੇ ਹਾਂ।
ਹਾਂਜੀ ਹਾਂਜੀ।
ਜਦੋਂ ਅਸੀਂ ਇਹ ਚੀਜ਼ਾਂ ਨੂੰ ਇੱਕ ਇੱਕ ਬੋਲਟ ਨੂੰ ਬਦਲਦੇ ਹਾਂ ਜਾਂ ਪੱਚੀ ਤੀਹ ਤੀਹ ਚਾਲੀ ਚਾਲੀ ਰੁਪਈਏ ਦਾ, ਉਦੋਂ ਉਦੋਂ ਖਰਚਾ ਵੱਧ ਜਾਂਦਾ ਭਾਜੀ।
ਖਰਚਾ ਵੱਧਦਾ।
ਚਲੋ, ਸੋ ਆਪਾਂ ਤੁਹਾਡੀ ਗੱਡੀ ਦਾ ਸਾਰੇ ਕੰਮ ਕਰਦੇ ਹਾਂ। ਤੇ ਦੋਸਤੋ, ਅਸੀਂ ਇਹਨਾਂ ਦੀ ਗੱਡੀ ਦਾ ਕੰਮ ਕਰਕੇ ਤੋਰਿਆ। ਵੀਰ ਹੋਣਾਂ ਨੇ ਪਹਿਲਾਂ ਵੀ ਸਾਡੀ ਗੱਡੀ ਤੋਂ ਸਾਡੇ ਤੋਂ ਇਹਨਾਂ ਨੇ ਕੰਮ ਕਰਵਾਇਆ। ਅਸੀਂ ਦੁਬਾਰਾ ਤੁਹਾਨੂੰ ਕੁਝ ਨੁਕਸ ਦੱਸਣਾ ਚਾਹੁੰਦੇ ਹਾਂ। ਗੋਰੇ, ਜਿਹੜੇ ਬੋਲਟ ਸਲਿੱਪ ਹੈ ਬੇਟਾ, ਉਹ ਕਿੱਥੇ ਆ? ਇੱਕ ਚੀਜ਼ ਦਿਖਾਉਣੀ ਆ, ਆਜੋ। ਬੋਲਟ ਤੁਸੀਂ ਪਹਿਲਾਂ ਵੀ ਢਿੱਲੇ ਦੇਖ ਲਏ। ਆ ਜਾ ਬੇਟਾ, ਇੱਥੇ ਟੱਕ ਪਏ ਹੋਏ ਆ। ਟੱਕ ਕਿਉਂ ਪੈਂਦੇ ਇੱਥੇ? ਜਿਹੜੀ ਇਹ ਗੋਲੀ ਵਾਲਾ ਬੋਲਟ ਢਿੱਲਾ ਰਹਿ ਜਾਂਦਾ। ਹੁਣ ਆਪਾਂ ਇਹਨੂੰ ਇਹਦੇ ਚ ਪਾਉਣੇ ਆ, ਠੀਕ ਹੈ ਜੀ। ਤੇ ਆ ਵੇਖਿਓ ਕਿੰਨਾ ਕੁ ਪਲੇ ਆ। ਆ ਵੇਖੀ ਪੁੱਤ, ਕਿੰਨੇ ਕੁ ਪਲੇ ਆ। ਆ ਲਓ, ਹੁਣ ਅਗਲਾ ਕਹਿੰਦਾ ਬਾਈ ਥੱਲੇ ਨਹੀਂ ਪਾਇਆ, ਆ ਲਓ ਥੱਲੇ ਵੀ ਗਿਆ, ਆ ਲਓ ਇੱਥੇ ਦਿਖਾ ਗੋਲੀ ਮਾੜੀ, ਇੱਥੇ ਤਾਂ ਮਾੜੇ ਬੂਟ ਚੱਕ ਲਿਆ ਮੈਂ, ਤੇ ਆਹ ਵੇਖੋ ਪਲੇ ਲੱਗ ਰਹੀ ਹੈ, ਠੀਕ ਹੈ। ਜਦੋਂ ਗੋਲੀ ਵਾਲਾ ਬੋਲਟ ਸਲਿੱਪ ਛੱਡ ਦਿੰਦੇ ਆ, ਇਹ ਗੁੱਡੀ ਜਦੋਂ ਖੱਡਿਆਂ 'ਚ ਵੱਜਦੀ ਹੈ ਨਾ, ਉਦੋਂ ਇਹ ਪ੍ਰੋਬਲਮ ਕ੍ਰੀਏਟ ਕਰਦੀ ਹੈ। ਆਪਾਂ ਦੋਨੇ ਪਾਸੇ ਦੀਆਂ ਨਕਲਾਂ ਵੱਲ ਲਈਆਂ। ਜਿਹੜੀ ਪਰਲੇ ਪਾਸੇ ਗੱਡੀ ਦਾ ਦਿਖਾਇਆ ਸੀਗਾ ਜਦੋਂ ਥੱਲੇ ਲਿਫਟ ਦੇ ਸੀ, ਜਿਹਦੇ ਵਿੱਚ ਐਕਸਲ ਵੀ ਦਿਖਾਇਆ, ਤਾਂ ਉਹ ਸੀਗਾ ਡਰਾਈਵਰ ਸਾਈਡ ਦਾ ਬੋਲਟ ਸਲਿੱਪ। ਆ ਜਾਓ, ਅਸੀਂ ਆ ਕੀ ਹਾਲਤ ਹੋਈ ਵੀ ਹੈ, ਆ ਗੋਲੀ ਕਿੱਥੇ ਵੱਜਦੀ ਰਹੀ ਆ ਵੇਖੋ, ਆ ਦੇਖੋ, ਮੈਂ ਨਹੀਂ ਇਹ ਮਾਰੀ, ਇਹ ਐਜ਼ it is ਇਦਾਂ ਹੀ ਆ, ਬਾਕੀ ਸਾਰਾ ਜੰਗਾਲ ਨਾਲ ਭਰਿਆ ਪਿਆ। ਆਪਾਂ ਹੁਣ ਇਹਨੂੰ ਇਹਦੇ ਵਿੱਚ ਪਾਉਣੇ ਆ। ਆ ਲਓ, ਆ ਲਓ, ਆ ਲਓ, ਆ ਵੇਖੋ ਕਿੰਨਾ ਢਿੱਲਾ ਕੀ ਹੈ, ਠੀਕ ਹੈ ਜੀ। ਹੁਣ ਜਿਹੜੇ ਇਹ ਨਕਲਾਂ, ਬੇਟਾ ਦੋ ਬੋਲਟ ਲਿਆਂਦੇ ਨਾ ਤੂੰ, ਨੇੜੇ ਆ ਜਾ ਪੁੱਤ। ਆ ਬੋਲਟ ਵੱਧ ਗਿਆ, ਸਲਿੱਪ ਹੋ ਗਿਆ। ਅਸੀਂ ਕਿਰਸ ਕੀ ਕਰਦੇ ਆਂ, ਅਸੀਂ ਕਹਿੰਦੇ ਯਾਰ ਬੋਲਟ ਕਾਹਨੂੰ ਡਬਲ ਕਰਨਾ ਹੈ ਨਾ, ਤੇ ਇਹਨਾਂ ਨੇ ਕੀ ਕੀਤਾ, ਇਸੇ ਬੋਲਟ ਦੇ ਉੱਤੇ ਇੱਥੇ ਸਲਿੱਪ ਨਟ ਪਾਤਾ, ਇੱਥੇ ਆ ਕੱਸਤਾ, ਉਸੇ ਨਾਲ ਦਾ ਨਟ ਕੱਸ ਕੇ ਦੁਬਾਰਾ ਉਹ ਤੇ ਨਟ ਕੱਸਤਾ। ਨਟ ਦੀ ਕਸਾਈ ਹੁੰਦੀ ਹੋਈ ਨਹੀਂ, ਨਟ ਚਿਕਨਟ ਹੋ ਜਾਊਗਾ। ਸੋ ਗੱਡੀ ਦੇ ਵਿੱਚ ਬਹੁਤ ਸਾਰੇ ਇਸ਼ੂ ਹੈ ਜਿਹੜੇ ਆਪਾਂ ਦੂਰ ਕਰਨ ਲੱਗੇ ਹੈਗੇ ਆ। ਆਜੋ, ਇਸ ਗੱਡੀ ਦੇ ਵਿੱਚ ਇੱਕ ਹੋਰ ਜਿਹੜੀ ਪ੍ਰੋਬਲਮ ਹੈ, ਕੀ ਹਾਲ ਹੈ, ਆਹ ਵੇਖੋ ਥੱਲੇ ਕਿਸੇ ਨੇ ਟਾਇਰਾਂ ਵਾਲੀਆਂ ਜਿਹੜੀਆਂ ਰਬੜਾਂ ਪਾਈਆਂ ਪਈਆਂ। ਕੀ ਦੁਨੀਆ ਕਰਦੀ ਆ ਆਪਣੇ ਸਮਝੋਂ ਬਾਹਰ ਆ। ਜਦੋਂ ਇਹ ਕਿੱਟ ਖਰਾਬ ਹੋ ਗਈ ਤਾਂ ਜਦੋਂ ਸਪਰਿੰਗ ਲੋਹੇ ਵਾਲਾ ਇਹ ਘਸੂਗਾ ਤੇ ਆਵਾਜ਼ ਦੇਊਗਾ ਹੀ ਦੇਊਗਾ, ਠੀਕ ਹੈ। ਇਸ ਗੱਡੀ ਦੇ ਵਿੱਚ ਜਿਹੜੇ ਜਿਹੜੇ ਇਸ਼ੂ ਹੈ ਉਹ ਕਸਟਮਰ ਨੂੰ ਆਪਾਂ ਪਹਿਲਾਂ ਅਵੇਅਰ ਕਰਦੇ ਹਾਂ। ਕਸਟਮਰ ਵਧੀਆ, ਮੇਰੇ ਕੋਲੇ ਕਸਟਮਰ ਉਹੀ ਆਵੇ ਜਿਹਨੇ ਪੈਸੇ ਖਰਚਣੇ, ਕਿਰਤ ਕਰਕੇ ਖਾਣੀ ਹੈ, ਕੋਈ ਠੱਗੀ ਨਹੀਂ ਮਾਰਨੀ, ਮੰਗ ਕੇ ਲੈਣੇ ਆ। ਜਿਹੜੇ ਵੀਡੀਓ ਪਾਉਂਦੇ ਨੇ ਆਜੋ ਕਚਰਾ ਕੱਢਤਾ, ਕਾਰਬਨ ਕਰਤੀ, ਸੇਵਾ ਦਾ ਮੌਕਾ ਦਿਓ, ਆਪਾਂ ਥੋੜੇ ਪੈਸੇ ਚ ਉਹ ਕਰ ਦਿੰਦੇ। ਥੋੜੇ ਪੈਸਿਆਂ ਦਾ ਮਤਲਬ ਹੀ ਨਹੀਂਗਾ, ਜਿਹੜੀ ਚੀਜ਼ ਪੈਂਦੀ ਆਪਾਂ ਪਾਉਣੀ ਹੈ। ਬੇਟਾ ਲਿੰਕ ਰਾੜਾ ਦਿਖਾ, ਇਹਨਾਂ ਦੇ ਲੈਦਰ ਦਿਖਾ ਜਾਂ ਨੇੜੇ ਆ ਜਾ। ਕਸਟਮਰ ਨੂੰ ਪਹਿਲਾਂ ਸਮਝਾਇਆ ਜਾਂਦਾ ਹੈ। ਆਹ ਦੇਖੋ ਇਹਦੇ ਲੈਦਰ ਹੈ ਜਿਹੜੇ, ਬੇਟਾ ਜੀ ਕਿੰਨੇ ਕਾ ਪੁੱਤਰ ਜੀ, ਹਾਂਜੀ ਕੁਛ ਦਿਖਦੇ ਆ? ਇਹ ਆ ਲਓ ਜੀ, ਆਹ ਮੇਰੇ ਹੱਥ 'ਚ ਆ ਗਿਆ। ਜੇ ਕਸਟਮਰ ਆਡੀਅੰਸ ਠੀਕ ਹੈ, ਇੱਧਰ ਲੈਦਰ ਪਏ ਆ। ਡਰਮ ਆਪਾਂ ਡਰਮ ਵਾਲੇ ਨੂੰ ਕਹਤਾ ਵੀ ਭਾਈ ਜੇ ਡਰਮਾਂ ਦੇ ਵਿੱਚ ਇਸ਼ੂ ਆ ਕੋਈ, ਆ ਦੇਖੋ ਆ ਸਪਰਿੰਗ ਸਹੀ ਨਹੀਂ, ਆਪਾਂ ਗੱਲ ਕਰਦੇ ਆ ਵੀਰ ਹੋਣਾਂ ਨਾਲ, ਠੀਕ ਹੈ ਨਾ। ਜੇ ਇਹਨਾਂ ਦੇ ਡਰਮ ਖਰਾਬ ਹੋਏ ਆਪਾਂ ਬਦਲਾਂਗੇ। ਸ਼ੌਕਰ ਆ ਜਾਓ, ਹੁਣ ਮਗਰਲੇ ਸ਼ੌਕਰ ਹੈ ਆਪਾਂ ਇਹ ਵੀ ਚੈੱਕ ਕਰਵਾਵਾਂਗੇ। ਜਦੋਂ ਕੰਮ ਕਰਵਾਵਾਂਗੇ ਫਿਰ ਖਰਚਾ ਤਾਂ ਵੀਰੋ ਵਧਣਾ ਹੀ ਵਧਣਾ। ਇਹਦੇ ਐਕਸਲ ਆ ਜਿਹੜੇ ਉਹ ਆਪਾਂ ਬਾਹਰ ਕੱਢਦੇ ਹਾਂ। ਬੇਟਾ ਐਕਸਲ ਵੀ ਬਾਹਰ ਕੱਢ ਲੈ, ਸਟਾਪ ਕਰ ਲਿਓ, ਬਾਹਰ ਕੱਢ ਲਓ।
ਸੋ ਜਦੋਂ ਅਸੀਂ ਫੁੱਲ ਸਸਪੈਂਸ਼ਨ ਦਾ ਕੰਮ ਕਰਦੇ ਹਾਂ, ਫਿਰ ਉਦੋਂ ਐਕਸਲ ਵੀ ਚੈੱਕ ਕਰਦੇ ਹਾਂ। ਇਹ ਵੀਰ ਹੁਣੇ ਸਾਡੇ ਕੋਲ ਤੀਸਰੀ ਚੌਥੀ ਵਾਰੀ ਕੰਮ ਕਰਾਉਣ ਆਏ ਆ, ਠੀਕ ਹੈ ਜੀ। ਜਦੋਂ ਵਿਅਕਤੀ ਕੋ ਵਿਸ਼ਵਾਸ ਬਣਾਉਣਾ ਬਹੁਤ ਔਖਾ ਹੈ, ਠੀਕ ਹੈ। ਆਹ ਵੇਖੋ, ਇਹ ਕੱਪ, ਇਹਨਾਂ ਕੱਪਾਂ 'ਚ ਥੋੜ੍ਹੀ ਥੋੜ੍ਹੀ ਪਲੇ ਹੈ, ਪੈਂਦੇ ਹੋਏ ਪਾਵਾਂਗੇ, ਨਹੀਂ ਤਾਂ ਨਹੀਂ ਪਾਵਾਂਗੇ, ਠੀਕ ਹੈ। ਆਹ ਕੱਪ ਆਈ ਹੈ ਇਹਨਾਂ 'ਚ, ਆਹ ਵੇਖੋ, ਆਹ ਵੇਖੋ, ਥੋੜ੍ਹਾ ਜਿਹਾ ਪਿੱਛੇ ਨੂੰ ਹੋ ਜਾਵੇ। ਦੇਖੋ, ਜਿਸ ਵਿਅਕਤੀ ਨੂੰ ਕੰਮ ਦੀ ਕਦਰ ਹੈ, ਕੰਮ ਦੀ ਕਦਰ ਕਰਨ ਵਾਲੇ ਵੀ ਹੈਗੇ ਆ ਤੇ ਕੰਮ ਦੀ ਬੇਕਦਰੇ ਵੀ ਹੈਗੇ ਆ। ਜਿਨ੍ਹਾਂ ਨੂੰ ਇਹ ਲੱਗਦਾ ਵੀ ਆਪਾਂ ਦਿੱਲੀ ਮਾਡਲ ਵਾਲੀ ਗੱਡੀ ਦੋ ਹਜ਼ਾਰ ਚੌਦਾਂ ਵਾਲੀ ਲਿਆਂਦੀ ਜੀ, ਚੌਵੀ ਚੱਲਦਾ, ਉਹ ਕੰਮ ਸਾਡੇ ਕੋਲ ਬਿਲਕੁਲ ਨਾ ਕਰਾਉਣ ਆਉਣ, ਕਿਉਂਕਿ ਸੱਚੀ ਜਿਹੀ ਗੱਲ ਕਰਦੇ ਆ, ਆਪਾਂ ਤਾਂ ਦੇਣੇ ਰਿਜ਼ਲਟ। ਹੁਣ ਆਹ ਕੱਪਾ ਖੋਲ੍ਹ ਲਿਆ, ਖੋਲ੍ਹੀ ਬੇਟਾ, ਕਿਸੇ ਟੱਕ ਹੈਗਾ। ਹੁਣ ਬੈਰਿੰਗ ਢਿੱਲਾ, ਆ ਜਿਹੜੇ ਬੈਰਿੰਗ ਹੈ, ਆ ਬੈਰਿੰਗ ਲੂਜ਼ ਹੋ ਜਾਂਦੇ ਆ ਆਹ ਵਾਲੇ। ਕਿਸੇ ਬੈਰਿੰਗ 'ਚ ਪ੍ਰੋਬਲਮ ਹੋਈ ਤਾਂ ਆਪਾਂ ਉਹ ਵੀ ਹੱਲ ਕਰਵਾਵਾਂਗੇ ਨਾ। ਆਹ ਵੇਖੋ, ਆਹ ਦੇਖੋ, ਆਹ ਵੇਖੋ, ਇਹਦੇ ਵਿੱਚ ਹੈਗੀ ਹੈ, ਇਹਦੇ 'ਚ ਘੱਟ ਹੈ। ਆਹ ਦੇਖੋ, ਆਹ ਦੇਖੋ, ਆਹ ਲਓ, ਆਹ ਲਓ, ਆਹ ਲਓ, ਆਹ ਲਓ। ਕਿਉਂਕਿ ਜਦੋਂ ਕੋਈ ਵੀ ਕੰਮ ਬਰੀਕੀ ਦਾ ਕਰਨਾ ਹੈ ਤਾਂ ਵੀਰੋ ਖੋਲ ਖਲਈਆ ਤਾਂ ਪੈਣਾ ਹੀ ਹੈ। ਦੋ ਸ਼ਬਦ ਕਿਤੇ ਨਹੀਂ ਰਲਣਗੇ, cheap and best, best and best ਹੀ ਰਲੂਗਾ। ਜੇ ਬੈਸਟ ਕਰਵਾਓਗੇ ਤੇ ਬੈਸਟ ਹੋਊਗਾ। ਸੋ ਮੈਂ ਤਾਂ ਰੁਜ਼ਗਾਰ ਹੈ, ਕਿਰਤ ਹੈ ਮੇਰੀ, ਮੈਂ ਤਾਂ ਕਰਨਾ ਹੀ ਕਰਨਾ। ਮੈਂ ਸਮਾਜ ਸਮਝਾ ਸਮਾਜ ਨੂੰ ਨਾਲ ਦੀ ਨਾਲ ਸਮਝਾ ਵੀ ਰਿਹਾ। ਉਹੀ ਬੰਦਾ ਆਵੇ ਜਿਹੜਾ ਸਮਝ ਰੱਖਦਾ, ਜਿਹਨੇ ਲੈ ਲਈ ਹੈ, ਜਿਹਨੂੰ ਲੱਗਦਾ ਵੀ ਨਿਰਮਲ ਬਾਬੇ ਦੇ ਲੋਕਾਂ ਵਾਂਗੂ, ਕਈਆਂ ਵਾਂਗੂ, ਹਨਾ। ਹਰ ਵਿਅਕਤੀ ਆ ਪੰਜ ਉਂਗਲਾਂ ਵਰਗਾ, ਚੰਗੇ ਵੀ ਆਉਂਦੇ ਤੇ ਮਾੜੇ ਵੀ ਆਉਂਦੇ ਆ। ਜੇ ਕੋਈ ਅਸੀਂ ਇੱਥੇ ਆਊਗਾ ਤੇ ਮੋੜੂ ਮੋੜਾਂਗੇ ਵੀ, ਉਹ ਗਲਤ ਕਮੈਂਟ ਪਾਉਂਦਾ ਤੇ ਪਾਈ ਜਾਵੇ। ਮੈਂ ਕਹਿੰਦਾ ਚੰਗਾ ਕੰਮ ਕਰਨ ਵਾਲਾ ਹਮੇਸ਼ਾ ਸਲਾਹਿਆ ਨਹੀਂ ਜਾਂਦਾ ਹੁੰਦਾ, ਜ਼ਿਆਦਾ ਨਿੰਦਿਆ ਹੀ ਜਾਂਦਾ। ਆਪਾਂ ਤਾਂ ਲੋਕਾਂ ਦੀ ਠੱਗੀ ਬੰਦ ਕਰਾਉਣੇ ਆ, ਚਲੋ ਕੋਈ ਗੱਲ ਨਹੀਂ, ਪਰ ਇਹ ਵੀਰ ਹੁਣੇ ਵਿਸ਼ਵਾਸ ਕਰਕੇ ਆਏ ਤੇ ਵਿਸ਼ਵਾਸ ਨਾਲ ਹੀ ਕੰਮ ਕਰਾਂਗੇ। ਪਰ ਜਿਹੜੀ ਮੈਂ ਹੁਣ ਗੱਲ ਕਹਿਣ ਲੱਗਾ, ਅਸੀਂ ਆਪਦੀ ਲਾਈਫ ਡਿਸਟਰਬ ਨਹੀਂ ਕਰਨੀ ਚਾਹੁੰਦੇ, ਸੁਭਾਅ ਖਰਾਬ ਨਹੀਂ ਕਰਨਾ ਚਾਹੁੰਦੇ। ਜਦੋਂ ਅਸੀਂ ਸਾਈਨ ਕਰਵਾਉਣੇ ਹੁੰਦੇ ਆ ਨਾ ਵੀਰੋ, ਇਸ ਗੱਲ ਦਾ ਜ਼ਰੂਰ ਧਿਆਨ ਰੱਖਿਆ, ਕੋਈ ਖਚਰੇ ਜਿਹੇ ਟਾਈਪ ਜਿਹੇ ਦੇ ਲੋਕ ਜਿਹੜੇ ਹੁੰਦੇ ਨੇ, ਸ਼ਬਦ ਕਹਿਣ 'ਚ ਕੋਈ ਇਤਰਾਜ਼ ਨਹੀਂ। ਪਹਿਲਾਂ ਘੰਟਾ ਅੱਧਾ ਘੰਟਾ ਸਮਝਾਈਦਾ ਵੀ ਬਾਈ ਆਹ ਚੀਜ਼ ਇੰਨੇ ਦੀ, ਆਹ ਚੀਜ਼ ਇੰਨੇ ਦੀ, ਆਹ ਇੰਨੇ ਦੀ, ਸਪੇਅਰ ਪਾਰਟ ਐਕਸਟਰਾ। ਹੁਣ ਕਿਹੜੀ ਕਿਹੜੀ ਚੀਜ਼ ਆਪਾਂ ਹੱਥ ਫੜ ਕੇ ਕਰੀਏ, ਪਤਾ ਸਾਰਾ ਆਡੀਅੰਸ ਹੁੰਦੀ ਆ।
ਇਹ ਵੀਰ ਹੁਣੇ ਵੀ ਆਖਦੇ ਸੀ ਜਿਨ੍ਹਾਂ ਦੀ ਗੱਡੀ ਸੀ, ਉਹ ਮੈਨੂੰ ਕਹਿੰਦੇ ਬਾਈ ਜੀ ਇਹ ਕਿਵੇਂ ਕਰਦਾ? ਮੈਂ ਕਿਹਾ ਬਾਈ ਜੀ ਜੇ ਕਿਸੇ ਤੋਂ ਅਸੀਂ ਜੇ ਅਗਲਾ ਕਹਿੰਦਾ ਵੀ ਬਾਈ ਜੀ ਇੰਨੇ ਦੇਣੇ ਆ ਤੇ ਚੁੱਪ ਕਰਕੇ ਫੜ ਲਈਏ ਫਿਰ ਤਾਂ ਠੀਕ ਹੈ। ਕਿਉਂ ਬਾਈ ਮਿਹਨਤ ਪੂਰੀ ਕੀਤੀ, ਮਿਹਨਤ ਦੇ ਪੈਸੇ ਲੈਣੇ ਜਿਹੜੇ ਖਰਚਾ ਹੋਇਆ। ਜੋ ਦੂਜੇ ਪਾਸੇ ਨਿਕਟ ਆਪਾਂ ਪਾਉਣ ਲੱਗੇ ਆ, ਗੋਲੀਆਂ ਆਪਾਂ ਹੀ ਚਲਾ ਲਾਂਗੇ। ਜਿਹੜੇ ਗੋਲੀਆਂ ਦੇ ਵਿੱਚ ਨੁਕਸ ਸੀਗਾ, ਬੋਲਟਾਂ ਕਰਕੇ ਟੱਕ ਪਏ ਹੋਏ ਸੀਗੇ, ਆਹ ਟੱਕ ਪਏ ਹੋਏ ਸੀ, ਆਹ ਚੀਜ਼ਾਂ ਸਾਰੀਆਂ ਨੂੰ ਆਪਾਂ ਸੈੱਟ ਕਰਾਂਗੇ। ਠੀਕ ਹੈ ਜੀ। ਹੁਣ ਇੱਕ ਚੀਜ਼ ਹੋਰ ਦਿਖਾਉਣੇ ਆ ਆਪਾਂ, ਜਿਹੜੇ ਬੋਲਟ ਹੈ ਇਹ ਬਿਲਕੁਲ ਸਾਈਜ਼ ਸੇਮ ਹੈ। ਬੇਟਾ ਨਾਲ ਲਾਇਓ ਇਹਨੂੰ ਮਾੜਾ ਜਿਹਾ। ਆਹ ਦੇਖੋ, ਜਿਹੜੀ ਇਹ ਪੈਨ ਹੈ ਇਹ ਗੋਲੀ ਦੇ ਵਿੱਚ ਇਸ ਥਾਂ ਤੇ ਦਿਖਦੀ ਪਈ ਆ। ਆਹ ਦੇਖੋ, ਇਹ ਗੋਲੀ ਨੂੰ ਹਿੱਲਣ ਨਹੀਂ ਦਿੰਦੀ ਜਦੋਂ ਆਪਾਂ ਇਹਨੂੰ ਪੂਰਾ ਇਸ ਥਾਂ ਤੋਂ ਟਾਈਟ ਕਰ ਦਾਂਗੇ। ਜਿਹੜੇ ਪੁਰਾਣੇ ਬੋਲਟ ਸਲਿੱਪ ਸੀ, ਜਦੋਂ ਬਾਰ-ਬਾਰ ਆਪਾਂ ਕਸੀ ਜਾਂਦੇ ਆ ਉਹ ਵੱਧ ਜਾਂਦੇ ਆ ਤੇ ਸਲਿੱਪ ਹੋ ਜਾਂਦੇ ਆ। ਠੀਕ ਹੈ ਜੀ। ਆਹ ਗੋਲੀ ਦੇ ਉੱਤੇ ਟੱਕ ਪਏ ਹੋਏ ਸੀਗੇ, ਗੋਲੀ ਦਾ ਟੱਕ ਪਿਆ ਹੋਇਆ ਸੀ ਇਹਦੇ ਤੇ ਬੋਲਟ ਤੇ। ਠੀਕ ਹੈ ਜੀ। ਆਪਾਂ ਹੁਣ ਜੈਨੂਇਨ ਬੋਲਟ ਲਿਆਂਦਾ, ਪਰ ਰਬੜ ਦੀ ਸੀਲ ਵਾਲਾ ਨਹੀਂ ਮਿਲਿਆ, ਕੋਈ ਗੱਲ ਨਹੀਂ। ਪਰ ਜਿਹੜੀ ਇਹਦੇ ਵਿੱਚ ਆਹ ਓਰੀਜਨਲ ਥ੍ਰੈਡ ਦੇ ਵਿੱਚ ਆਹ ਜਿਹੜੀ ਟੱਕ ਬਣੇ ਹੋਏ ਆ, ਇਹ ਜਦੋਂ ਕਸਿਆ ਜਾਊ ਨਾ ਪੂਰਾ, ਇਹ ਲੌਕ ਕਰ ਜੂਗਾ। ਬਹੁਤ ਸਾਰੇ ਦੋਸਤ ਇਹੀ ਸਮਝ ਜਾਂਦੇ ਆ ਵੀ ਇਹ ਨਟ ਹੀ ਕਸੇ ਆ। ਦੋਸਤੋ ਅਗਰ ਨਟ ਹੀ ਕਸੇ ਆ ਤੇ ਤੁਸੀਂ ਫਿਰ ਕਸਾਈ ਜਾਂਦੇ ਹੋ, ਫਰਕ ਤਾਂ ਕਿਸੇ ਗੱਡੀ ਨੂੰ ਪੈਂਦਾ ਨਹੀਂ। ਜੇ ਤੁਸੀਂ ਚਾਹੁੰਦੇ ਹੋ ਫਰਕ ਤੇ ਬਾਈ ਜੀ ਉਹ ਵਿਅਕਤੀ ਆਵੇ ਜੋ ਮੇਰੀ ਗੱਲ ਨੂੰ ਸਮਝ ਪਾਉਂਦਾ। ਮੈਂ ਤਾਂ ਐਜ਼ ਪਰ ਥਿਉਰੀ ਜੋ ਇਹਦਾ ਸਹੀ ਕੰਮ ਹੈ ਉਹੀ ਕਰਨਾ। ਸੋ ਦੋਨੇ ਅਸੀਂ ਹੱਬਾਂ ਬਾਹਰ ਕੱਢ ਲਈਆਂ ਤੇ ਜਿਹੜੀ ਵੀ ਇਹਦੀ ਦਿੱਕਤ ਸੀ ਅਸੀਂ ਉਹ ਦੂਰ ਕਰਾਂਗੇ। ਹੱਬਾਂ ਦੇ ਬੈਰਿੰਗ ਹੈਗੇ ਠੀਕ। ਸੋ ਕੰਮ ਹਰੇਕ ਹੀ ਫਿੱਟ ਹੋ ਰਿਹਾ, ਸ਼ੌਕਰ ਫਿੱਟ ਹੋ ਰਿਹਾ, ਇਹਦੇ ਮਗਰਲੇ ਲੈਦਰ ਪੈ ਰਹੇ ਆ ਤੇ ਗੱਡੀ ਦਾ ਕਰ ਰਹੇ ਆਪਾਂ ਕੰਮ। ਐਡਜਸਟਰ ਨੂੰ ਰਿਪੇਅਰ ਕਰਾਂਗੇ ਜਾਂ ਗ੍ਰਾਈਂਡ ਕਰਾਂਗੇ ਇਹ ਦੇਖਦੇ ਹਾਂ ਆਪਾਂ, ਕਿਉਂਕਿ ਕਿਸੇ ਵਿਅਕਤੀ ਨੇ ਨਵਾਂ ਪਾਉਣ ਦੀ ਬਜਾਏ ਇਹਦਾ ਜੁਗਾੜ ਕਰ ਦਿੱਤਾ ਤੇ ਉਹ ਬ੍ਰੇਕ ਪੈਡਲ ਡਾਊਨ ਰਹਿੰਦਾ ਹੈਗਾ, ਉਹ ਵੀ ਆਪਾਂ ਚੈੱਕ ਕਰਦੇ ਹਾਂ। ਟਾਟਾ ਦੀ ਹੈਗੀ ਹੈ ਜੀ ਟਿਆਗੋ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਅਮਨਦੀਪ ਭਾਜੀ ਸਤਿ ਸ਼੍ਰੀ ਅਕਾਲ। ਭਾਜੀ ਪਹਿਲਾਂ ਵੀ ਤੁਸੀਂ ਇਹ ਗੱਡੀਆਂ ਦਾ ਬਹੁਤ ਕੰਮ ਕਰਾਇਆ, ਅੱਗੇ ਖੜਕਦੀ ਸੀ।
ਹਾਂਜੀ ਹਾਂਜੀ।
ਇਹਦੇ ਮੈਂ ਵੀਡੀਓ ਬਣਾ ਲਈ ਹੈ, ਇਹਦੀ ਜਿਹੜੀ ਸਟੀਅਰਿੰਗ ਦੀ ਕੈਲੀਬ੍ਰੇਸ਼ਨ ਹੈ ਨਾ, ਉਹ ਤੌਬਾ ਤੌਬਾ ਤੌਬਾ, ਮੇਰੇ ਹੱਥ ਖੜੇ ਕਰਾ ਹੋ ਗਈ ਹੈ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਪਰ ਇਹਦੇ ਸਸਪੈਂਸ਼ਨ ਜੋ ਪ੍ਰੋਬਲਮ ਸੀ, ਤੁਸੀਂ ਟੈਸਟ ਡਰਾਈਵ ਲਈ ਹੈ, ਕੀ ਰਿਜ਼ਲਟ ਮਿਲਿਆ?
ਬਹੁਤ ਵਧੀਆ ਜੀ, ਕੋਈ ਖੜਕਾ ਦੜਕਾ ਨਹੀਂ, ਸਿੱਧੀ ਚੱਲਦੀ ਵੀ ਹੁਣ। ਅੱਗੇ ਤਾਂ ਸਾਈਡ ਨੂੰ ਖਿੱਚਦੀ ਸੀਗੀ।
ਇਹ ਤੁਸੀਂ ਕਿਤੋਂ ਕੰਮ ਕਰਾਇਆ ਸੀ ਭਾਜੀ? ਅਸੀਂ ਬਹੁਤ ਖਾਉਂਦੇ, ਹੈਂਡ ਬ੍ਰੇਕ ਨੇ ਬੜਾ ਤੰਗ ਕੀਤਾ, ਕੈਲੀਬ੍ਰੇਸ਼ਨ ਨੇ ਬਹੁਤ ਤੰਗ ਕੀਤਾ।
ਹਾਂਜੀ।
ਠੀਕ ਹੈ
ਠੀਕ ਹੈ ਜੀ। ਇਹਦਾ ਸਟੀਅਰਿੰਗ ਪਹਿਲਾਂ ਵੀ ਇਹ ਖਲਵਾਇਆ, ਉਹ ਵੀ ਮਕੈਨਿਕ ਹੱਥ ਖੜੇ ਕਰ ਗਿਆ ਬਿਲਕੁਲ।
ਭਾਜੀ, ਉਹ ਕਿਉਂ?
ਕੈਲੀਬ੍ਰੇਸ਼ਨ ਦੇ ਚੱਕਰ ਜੀ।
ਅੱਛਾ ਜੀ।
ਉਹ ਤੋਂ ਸੈਟਿੰਗ ਨਹੀਂ ਆਈ, ਦੋ ਤਿੰਨ ਦਿਨ ਲੱਗਾ ਰਿਹਾ ਉਹ। ਤੁਸੀਂ ਚਲੋ ਸੈਟਿੰਗ ਕਰਕੇ ਦਿੱਤੀ, ਇੱਕ ਤਜਰਬਾ ਵੀ ਹੁੰਦਾ।
ਅਮਨਦੀਪ ਭਾਜੀ ਤੇ ਵੀਰ ਜੀ ਕਮਲਜੀਤ ਜੀ, ਗੱਲ ਪਤਾ ਕੀ ਆ,
ਕਮਲਜੀਤ।
ਕੋਈ ਵੀ ਢਿੱਡੋਂ ਸਿੱਖ ਕੇ ਨਹੀਂ ਆਇਆ।
ਨਹੀਂ, ਬਿਲਕੁਲ ਤਜਰਬਾ ਚਲੋ।
ਤੁਹਾਡੇ ਵਰਗੇ ਗਾਹਕ, ਇਹ ਵੀਰ ਜੀ ਵਰਗੇ ਗਾਹਕ, ਇਹ ਜਿਹੜੇ ਅੱਜ ਮੇਰੇ ਕੋਲ ਦੋ ਗਾਹਕ ਆ, ਇਦਾਂ ਦੇ ਬਹੁਤ ਘੱਟ ਕੰਮ ਕਰਾਉਣ ਆਉਂਦੇ।
ਹੂੰ ਹੂੰ
ਤੁਸੀਂ ਇਸ ਲਾਈਨ ਤੇ ਹੋ, ਤੁਹਾਡੇ ਨਾਲ ਵੀ ਕਈ ਵਾਰੀ ਐਸਟੀਮੇਟ ਬਣ ਕੇ ਰੌਲਾ ਪੈਂਦਾ ਹੋਊਗਾ।
ਬਿਲਕੁਲ ਜੀ।
ਜਿਹਨੇ ਕੱਲ ਐਸਟੀਮੇਟ ਲੈਣਾ, ਐਸਟੀਮੇਟ ਦਾ ਮਤਲਬ ਤੁਹਾਨੂੰ ਦੇਤਾ, ਕੰਮ ਕਰਾਉਣ ਤੋਂ ਬਾਅਦ ਫਿਰ ਉਹ ਦੂਜੇ ਪਾਸੇ ਜਾਵੇ ਕਸਟਮਰ, ਉਹ ਉਹ ਗਲਤ ਆ।
ਦੂਜੇ ਬਾਰ ਟਰਾਈਆਂ ਕਰਦੇ ਸਾਡੇ ਨਾਲ ਸੇਮ। ਹਾਂਜੀ ਹਾਂਜੀ
ਤੁਹਾਡੀ ਗੱਡੀ ਦਾ ਨੁਕਸ ਆਪਾਂ ਤਿੰਨ ਦਿਨ ਰੱਖੀ ਗੱਡੀ ਇਹ, ਹੈਂਡ ਬ੍ਰੇਕ ਦਾ ਇਸ਼ੂ ਸੀ, ਸਮਾਨ ਮਿਲਿਆ ਨਹੀਂ, ਉਹਨੂੰ ਆਪਾਂ ਤਰੀਕੇ ਨਾਲ ਕੀਤਾ।
ਹਾਂਜੀ ਹਾਂਜੀ ਹਾਂਜੀ
ਕੈਲੀਬ੍ਰੇਸ਼ਨ 'ਚ ਪ੍ਰੋਬਲਮ ਸੀ, ਆਪਾਂ ਵੀਡੀਓ ਵਿੱਚ ਦਿਖਾਤਾ। ਤੁਹਾਡੀਆਂ ਸਮਾਨ ਨਹੀਂ ਓਨਾ ਪਿਆ ਜਿੰਨੀ ਕਿ ਮਿਹਨਤਾਂ ਪੈ ਗਈਆਂ। ਗੋਲੀਆਂ ਦੇ ਸੈਂਟਰ, ਮੈਨੂੰ ਇਹ ਨਹੀਂ ਸਮਝ ਆਉਂਦੀ, ਹਰੇਕ ਚੂੜੀ ਦਾ ਥ੍ਰੈਡ ਵੱਖਰਾ ਹੈ, ਉਹਦੇ ਵਿੱਚ ਜਿਹੜੀ ਪੈਨ ਬਣੀ ਹੋਈ ਹੈ ਜਿੱਥੇ ਬੋਲਟ ਨੇ ਫਸਣਾ ਉਹ ਵੱਖਰੀ ਹੈ।
ਹੂੰ ਹੂੰ
ਤੁਸੀਂ ਵੇਖੀ ਸੀ ਨਾ, ਤੇ ਅੱਜ ਵੀ ਤੁਸੀਂ ਵੇਖਿਆ। ਤੁਹਾਨੂੰ ਕੀ ਹੁਣ ਤੁਹਾਡੇ ਕਮੀ ਕਮੀ ਕਿਹੜੀ ਰਹਿ ਗਈ? ਟਾਇਰਾਂ ਦੀ।
ਟਾਇਰਾਂ ਦੀ ਚਲੋ ਆਪਾਂ ਟਾਇਰ ਤਾਂ ਪਵਾ ਹੀ ਲੈਣੇ ਜਾ ਕੇ। ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ।
ਹੈਪੀ ਹੋ ਭਾਜੀ? ਕਿਹੜਾ ਸ਼ਹਿਰ ਹੈ ਭਾਜੀ?
ਲੁਧਿਆਣਾ ਜੀ।
ਤੇ ਤੁਹਾਡਾ ਲੁਧਿਆਣੇ ਵੀ ਕੰਮ ਹੋ ਸਕਦਾ, ਸਾਰੇ ਮਿਸਤਰੀ ਮੇਰੇ ਵਰਗੇ ਹੀ ਆ।
ਲੁਧਿਆਣਿਓ ਮੈਂ ਦੱਸ ਦਿੰਦਾ ਜੀ, ਲੁਧਿਆਣੇ ਪਹਿਲਾਂ ਵੀ ਇਹੀ ਕੰਮ ਕਰਵਾਏ ਆ, ਰਿਜ਼ਲਟ ਨਹੀਂ ਆਇਆ। ਹੁਣ ਗੱਡੀ ਇਹ ਮੋਟੀ ਮੋਟੀ ਚਾਰ ਲੱਖ ਚੱਲ ਗਈ ਹੋਈ ਆ।
ਠੀਕ ਹੈ ਭਾਜੀ, ਵਾਹ, ਕਿੰਨੀ ਜੀ?
ਹਾਂ, ਚਾਰ ਲੱਖ ਦੇ ਕਰੀਬ ਚੱਲ ਗਈ ਹੋਈ ਹੈ।
ਟਾਟਾ ਵਾਲਿਆਂ ਨੂੰ ਸ਼ਾਬਾਸ਼ ਦੇਣੀ ਚਾਹੀਦੀ, ਗੱਡੀ ਬਹੁਤ ਸੋਲ ਵਧੀਆ।
ਹਾਂਜੀ ਹਾਂਜੀ ਇੱਕ
ਇਹਦੀ ਨਾ ਇੱਕ ਬਿਲਡ ਕੁਆਲਿਟੀ ਬਹੁਤ ਅੱਛੀ ਆ, ਏਅਰ ਬੈਗ ਕੰਮ ਕਰਦੇ, ਡਜ਼ਨਟ ਮੈਟਰ।
ਹਾਂਜੀ ਹਾਂਜੀ ਹੁਣ ਮੈਂ ਦੱਸ ਦਿੰਦਾ ਤੁਹਾਨੂੰ, ਅਹ, ਲੁਧਿਆਣੇ ਦੇ ਮਕੈਨਿਕ ਕਹਿੰਦੇ ਡੇਢ ਲੱਖ ਚ ਡੇਢ ਲੱਖ ਚੱਲੀ ਸੀ ਨਾ ਜਦੋਂ ਗੱਡੀ, ਲੁਧਿਆਣੇ ਦੇ ਮਕੈਨਿਕ ਕਹਿੰਦੇ ਇਹਨੂੰ ਵੀ ਸੇਲ ਕਰ ਦਿਓ।
ਐਨ ਹੋ ਕੇ ਭਾਜੀ ਕੈਮਰੇ ਮੁਰੇ। ਹਾਂਜੀ, ਮੈਂ ਤਾਂ ਕਹਿੰਦਾ ਹਜੇ ਵੀ ਜ਼ਰੂਰਤ ਨਹੀਂ, ਕਿਉਂਕਿ ਇਹ ਬੀ ਐਸ ਫੋਰ ਹੈ।
ਹਾਂ ਬਿਲਕੁਲ ਬਿਲਕੁਲ। ਬੀ ਐਸ ਫੋਰ ਹਾਂਜੀ।
ਬੀ ਐਸ ਫੋਰ ਦੇ ਤੇ ਬੀ ਐਸ ਸਿਕਸ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਇੰਨੀਆਂ ਕੁ ਹੈ ਵੀ ਅਸੀਂ ਉਹਦੇ ਮੁਤਾਬਕ ਗੱਡੀ ਨੂੰ ਚਲਾਉਂਦੇ ਨਹੀਂ।
ਹੂੰ ਹੂੰ ਬਿਲਕੁਲ ਸਹੀ ਹੈ।
ਰਾਈਟ ਭਾਜੀ? ਚਾਰ ਲੱਖ ਚੱਲ ਗਈ ਹੈ।
ਹਾਂਜੀ ਹਾਂਜੀ
ਬੰਦਾ ਤੇ ਘੋੜਾ ਕਿਤੇ ਬੁੱਢੇ ਨਹੀਂ ਹੁੰਦੇ, ਦੀ ਖੁਰਾਕ ਵਧੀਆ ਤਰੀਕੇ ਨਾਲ ਮਿਲਦੀ ਰਹੇ, ਗੱਡੀ ਦੀ ਮੇਨਟੇਨੈਂਸ ਟਾਈਮ ਟੂ ਟਾਈਮ, ਗੱਲ ਸਮਝ ਕੇ ਜਿਹੜਾ ਪਾਰਟਸ ਪੈਂਦਾ ਪਾਈ ਚੱਲੋ, ਇਹਦਾ ਕੀ ਘਾਸ ਦਾ ਲੋਹੇ ਦਾ।
ਹੂੰ ਹੂੰ ਇਹ ਟਾਈਮ ਟੂ ਟਾਈਮ ਇਹ ਸਰਵਿਸ ਕਰਵਾਈ ਦੀ ਹੈ। ਹੂੰ ਕੁਛ ਨਹੀਂ, ਕੁਛ ਨਹੀਂ।
ਜਦੋਂ ਤੁਸੀਂ ਗੱਡੀ ਨੂੰ ਗੱਡਾ ਬਣਾਉਣੇ ਆ ਤੇ ਗੱਡੇ ਨੂੰ ਗੱਡੀ ਬਣਾਉਣੀ ਹੈ, ਫਿਰ ਜੇਬ ਤੇ ਪੈਂਦਾ ਡਾਕਾ ਦੱਬ ਕੇ।
ਹੂੰ ਬਿਲਕੁਲ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਸੱਚ ਕੇ ਝੂਠ? ਉਹਦਾ ਵੀ ਬਿੱਲ ਚੌਵੀ ਪੱਚੀ ਹਜ਼ਾਰ, ਇਹਦਾ ਵੀ ਚੌਵੀ ਪੱਚੀ ਹਜ਼ਾਰ।
ਹਾਂਜੀ ਇਹ ਨਹੀਂ, ਹਾਂਜੀ ਹਾਂਜੀ।
ਜਦੋਂ ਬੰਦਾ ਕਹੇ ਅੱਛਾ ਚੌਵੀ ਪੱਚੀ, ਚਾਰ ਲੱਖ ਗੱਡੀ ਚੱਲੀ ਆ। ਤੁਸੀਂ ਪਹਿਲਾਂ ਕਿਤੇ ਇੱਕ ਦੋ ਸਾਲ ਪਹਿਲਾਂ ਆਏ ਸੀ, ਉਦੋਂ ਵੀ ਆਪਾਂ ਇੰਜੈਕਟਰ ਦਾ ਕੰਮ
ਉਦੋਂ ਇੰਜੈਕਟਰਾਂ ਦੀ ਦਿੱਕਤ ਸੀ ਲੁਧਿਆਣੇ ਹੀ, ਕਾਫੀ ਚੈੱਕ ਕਰਵਾਇਆ ਸੀ, ਲੇਕਿਨ ਉਹ ਪ੍ਰੋਬਲਮ ਨਹੀਂ ਸੋਲਵ ਹੋਈ, ਪਿਕਅਪ ਨਹੀਂ ਬਣਦੀ।
ਹੁਣ
ਹੁਣ ਬਿਲਕੁਲ ਓਕੇ ਜਦੋਂ ਤੁਹਾਡੇ ਤੋਂ ਕੰਮ ਕਰਵਾਇਆ ਉਦੋਂ।
ਪਹਿਲਾਂ
ਪਹਿਲਾਂ ਹਾਂਜੀ, ਪਹਿਲਾਂ ਪਹਿਲਾਂ ਮੇਰੇ ਹਿਸਾਬ ਨਾਲ ਸੱਤ ਅੱਠ ਮਹੀਨੇ ਹੋ ਗਏ,
ਸਰਦੀਆਂ ਸੀ, ਸਾਲ ਹੋ ਚੱਲਾ ਸਰਦੀਆਂ ਸਟਾਰਟ।
ਸਾਲ ਹੋ ਚੱਲਾ। ਉਸ ਤੋਂ ਬਾਅਦ ਤੀਹ ਚਾਲੀ ਹਜ਼ਾਰ ਮੇਰੇ ਹਿਸਾਬ ਨਾਲ ਗੱਡੀ ਚੱਲ ਗਈ ਹੈ, ਤੀਹ ਚਾਲੀ ਹਜ਼ਾਰ ਕਿਲੋਮੀਟਰ ਗੱਡੀ ਚੱਲ ਗਈ ਆ।
ਉਸ ਕੰਮ ਦੀ ਮੈਂ ਵੀ ਨਹੀਂ ਹੁਣ ਕੀਤਾ
ਹਾਂ, ਨਹੀਂ ਕੀਤਾ ਬਿਲਕੁਲ। ਹਾਂ,
ਹੈ ਨਹੀਂ।
ਪਹਿਲਾਂ ਤਾਂ ਗੱਡੀ ਸੀਗਾ ਇਦਾਂ ਗੱਡੀ ਚੱਲਦੀ ਨਹੀਂ ਹੈਗੀ।
ਦੇਖੋ, ਮੈਂ ਅੱਜ ਵੀਡੀਓ ਪਾਈ ਹੈ, ਕੰਮ ਕਰਨ ਨੂੰ ਬੈਠੇ ਬਾਜੀ, ਆਪਣੇ ਕਿਹੜਾ ਹੱਲ ਚੱਲਦੇ ਆ, ਪਰ ਜਿਹੜਾ ਕੰਮ ਕਰਾਉਣਾ ਚਾਹੂਗਾ ਉਹਦਾ ਕੰਮ ਕਰਾਂਗੇ, ਪਰੇਸ਼ਾਨੀ ਚ ਨਹੀਂ।
ਬਿਲਕੁਲ। ਬਾਈ ਜੀ ਦਾ ਕੰਮ ਕਰਨ ਦਾ ਬਿਲਕੁਲ ਤਰੀਕਾ ਵਧੀਆ, ਕੱਲੀ ਕੱਲੀ ਚੀਜ਼ ਦੱਸ ਕੇ ਗਾਈਡ ਕਰਕੇ ਫਿਰ ਕੰਮ ਕਰਦੇ ਆ।
ਭਾਜੀ ਲੋਕਾਂ ਨੂੰ ਤਾਂ ਫਿਰ ਵੀ ਨਹੀਂ ਪਸੰਦ ਆਉਂਦੀ, ਕਿੱਧਰ ਨੂੰ ਜਾਈਏ?
ਚਲੋ ਉਹ ਲੋਕਾਂ ਦੀ ਹੁਣ ਆਪੋ ਆਪਣੀ ਸੋਚ ਆ ਆਪ।
ਦੇਖੋ, ਮੈਂ ਰੋਟੀ ਕਰਕੇ ਖਾਣੀ ਹੈ, ਪਰ ਮੈਂ ਆਪਣੇ ਤਰੀਕੇ ਨਾਲ ਕਰੂੰਗਾ।
ਹਾਂ ਬਿਲਕੁਲ।
ਮੇਰੀ ਉਮਰ ਬਹੁਤ ਹੋ ਗਈ ਹੈ।
ਹਾਂ,
ਜੇ ਕੋਈ ਕਰਾਉਣਾ ਚਾਹੂਗਾ ਤਾਂ ਕਰ ਦਾਂਗੇ, ਜੇ ਕੋਈ ਜਿਵੇਂ ਆਊਗਾ ਉਵੇਂ ਚਾਹ ਪਿਆਵਾਂਗੇ ਤੇ ਤੋਰ ਦਾਂਗੇ ਭਾਜੀ।
ਕੰਮ ਦੇ ਹਿਸਾਬ ਨਾਲ ਹੀ ਪੈਸੇ ਲੱਗਦੇ ਆ।
ਸਹੀ ਗੱਲ ਕਿ ਨਹੀਂ?
ਭਾਜੀ ਲੱਗਣੇ ਆ।
ਹਾਂ।
ਦੇਖੋ, ਰਾਤ ਮੈਂ ਇੱਕ ਵੀਡੀਓ ਲਾਈਵ ਕੀਤੀ ਸੀ, ਕਥਾ ਦੇ ਵਿੱਚ ਕਥਾਵਾਚਕ ਨੇ ਆਖਿਆ ਬਈ ਅਸੀਂ ਪਾਠੀ ਦੇ ਗੁਣ ਤੇ ਕੀਰਤਨੀਏ ਦੇ ਗੁਣ ਕਿੱਦਾਂ ਦੇ ਜਾਂਚਣੇ ਆ, ਜਿਹੜਾ ਕਿ ਸਾਨੂੰ ਗਿਆਨ ਦਿੰਦਾ ਹੈ।
ਹਾਂਜੀ। ਹੂੰ
ਠੀਕ ਹੈ। ਫਿਰ ਉਹਨੇ ਇੱਕ ਹੀ ਗੱਲ ਕਹੀ ਵੀ ਪ੍ਰਬੰਧਕਾਂ 'ਚ ਵੀ ਕਮੀ ਹੈ ਤੇ ਪਾਠੀਆਂ 'ਚ ਵੀ ਕਮੀ ਹੈ।
ਹੂੰ ਹੂੰ ਹੂੰ
ਇਹ ਬਾਬੇ ਬੁੱਢਾ ਸਾਹਿਬ ਦੀ ਗੱਦੀ ਹੈ, ਜਿਹੜੀਆਂ ਨੌ ਛੇ ਪਾਤਸ਼ਾਹੀਆਂ ਦਾ ਜਿਨ੍ਹਾਂ ਨੇ ਆਨੰਦ ਮੰਨਿਆ, ਪਹਿਲੇ ਨਾਨਕ ਜੀ ਤੋਂ ਲੈ ਕੇ ਛੇਵੇਂ ਨਾਨਕ ਜੀ ਤੱਕ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਬਾਬੇ ਬੁੱਢਾ ਜੀ ਦੀ ਉਪਾਧੀ ਕੋਈ ਘੱਟ ਨਹੀਂ ਸੀਗੀ, ਪਰ ਅਸੀਂ ਗੁਰੂਆਂ ਨੂੰ ਵੱਡਾ ਨਹੀਂ ਕਰਦੇ। ਗੁਰੂਆਂ ਨੇ ਉਹਨਾਂ ਨੂੰ ਬਹੁਤ ਸਤਿਕਾਰ ਦਿੱਤਾ ਕਿਉਂਕਿ ਉਹਨਾਂ ਦੇ ਹੱਥਾਂ ਵਿੱਚ ਪਲੇ, ਕਿਉਂਕਿ ਪਹਿਲੇ ਪਾਤਸ਼ਾਹ ਦੀ ਛਤਰ ਛਾਇਆ ਤੋਂ ਲੈ ਕੇ ਛੇ ਪਾਤਸ਼ਾਹੀਆਂ ਦੇ ਵਿੱਚ।
ਹੂੰ ਹੂੰ
ਪਰ ਉਹਨੇ ਇੱਕੋ ਗੱਲ ਕਹੀ, ਪ੍ਰਬੰਧਕ ਵੀਰੋ, ਵੀ ਪਾਠੀ ਦਾ ਵੀ ਇਹ ਰੁਜ਼ਗਾਰ ਆ, ਜਿਹਦੇ ਬੰਦੇ ਦੀ ਅਸੀਂ ਰੁਜ਼ਗਾਰ ਦਾ ਕੀਮਤ ਨਹੀਂ ਭਰਦੇ ਤੇ ਬਾਈ ਜੀ ਉਹ ਕਿੱਧਰ ਨੂੰ ਜਾਊਗਾ?
ਹੂੰ, ਸਹੀ ਗੱਲ ਹੈ।
ਇਹ ਗੱਲ ਸੱਚੀ ਹੈ।
ਹੂੰ
ਮੇਰਾ ਵੀ ਰੁਜ਼ਗਾਰ ਹੈ। ਬਹੁਤ ਸਾਰੇ ਲੋਕ ਗਲਤ ਕੰਮ ਕਰਨ ਨੂੰ ਮਜਬੂਰ ਕਰਦੇ ਆ, ਪਰ ਅਸੀਂ ਕਰਦੇ ਨਹੀਂ। ਗੁਰੂ ਰਾਮਦਾਸ ਮੂਹਰੇ ਅਰਦਾਸ ਹੈ, ਉਹ ਐਂ ਬਖਸ਼ੀ ਰੱਖਣ, ਕੰਮ ਘੱਟ ਭੇਜ ਦੇਣ ਆਡੀਅੰਸ ਤੋਂ।
ਬਿਲਕੁਲ।
ਅਸੀਂ ਕੀ ਕਰਾਉਣਾ, ਜਿੰਨੀ ਜ਼ਰੂਰਤ ਹੈ ਓਨਾ ਆ ਰਿਹਾ। ਮੈਂ ਇੱਥੇ ਜੇ ਪੱਚੀ ਗੱਡੀਆਂ ਲਾ ਲਾਂ ਬਾਈ ਜੀ, ਫਿਰ ਮੈਨੂੰ ਕੀ ਫਰਕ ਪੈ ਜਾਊਗਾ? ਮੇਰੇ ਫੁੱਲ ਛੇਤੀ ਚੁਗੇ ਜਾਣਗੇ।
ਹੂੰ ਹੂੰ
ਆਪਾਂ ਫੁੱਲ ਨਹੀਂ ਜਗਾਉਣੇ, ਆਨੰਦ ਮਾਣਨਾ। ਜੇ ਕਮਾਈ ਕਰ ਰਹੇ ਹੋ ਉਹਦਾ ਆਨੰਦ ਸਾਰੇ ਮਾਣਨ, ਜੇ ਗੱਡੀ ਲਈ ਉਹਦਾ ਆਨੰਦ ਸਾਰੇ ਮਾਣਨ।
ਹੂੰ
ਪਰ ਮਕੈਨਿਕ ਵੀਰਾਂ ਨੂੰ ਕਹੂੰਗਾ ਵੀ ਜਿੱਦਾਂ ਦੇ ਟੂਲ ਮੈਂ ਰੱਖੇ ਆ, ਟੂਲ ਰੱਖ ਲਓ, ਪੈਸੇ ਖੁੱਲ੍ਹ ਕੇ ਲਓ। ਜਿਹੜਾ ਨਹੀਂ ਕੰਮ ਕਰਾਉਣਾ ਚਾਹੁੰਦਾ ਮੋੜ ਦਿਓ।
ਬਿਲਕੁਲ ਜੀ ਬਿਲਕੁਲ।
ਤੁਹਾਨੂੰ ਆਪਦੇ ਆਪ 'ਚ ਚੇਂਜ ਲਿਆਉਣੀ ਪਊਗੀ, ਤੁਹਾਨੂੰ ਆਪਦੀ ਕੁਆਲਿਟੀ ਉੱਪਰ ਕਰਨੀ ਪਊਗੀ।
ਸਹੀ ਗੱਲ ਹੈ ਜੀ।
ਜਿੰਨਾ ਚਿਰ ਤੁਸੀਂ ਆਪਦੀ ਕਾਬਲੀਅਤ ਨਹੀਂ ਦਿਖਾਓਗੇ।
ਹਾਂ ਹਾਂ ਹਾਂ।
ਹੁਣ ਤੁਸੀਂ ਬਾਈ ਜੀ ਲੁਧਿਆਣੋਂ ਚੱਲ ਕੇ ਆਏ, ਕਿੰਨਵੀਂ ਵਾਰੀ ਆ ਗਏ?
ਹਾਂਜੀ ਹਾਂਜੀ।
ਤੀਜੀ ਕਿ ਚੌਥੀ?
ਚੌਥੀ ਵਾਰੀ ਆ ਗਿਆ।
ਠੀਕ ਹੈ।
ਹਾਂਜੀ
ਜੇ ਮੈਂ ਰਿਜ਼ਲਟ ਦਿੱਤੇ ਤੇ ਆਏ, ਚਾਲੀ ਹਜ਼ਾਰ ਕਿਲੋਮੀਟਰ ਬਾਅਦ ਆਏ,
ਹਾਂਜੀ ਹਾਂਜੀ। ਉਹਨਾਂ ਹੁਣ ਗੱਡੀ ਦਾ ਰਿਜ਼ਲਟ ਆਇਆ ਤਾਂ ਹੀ ਆਪਾਂ ਦੁਬਾਰਾ ਆਏ ਆ, ਦੋਨੇ ਗੱਡੀਆਂ ਲੈ ਕੇ।
ਹੁਣ ਵੀ ਹੁਣ ਵੀ ਮਿਲੂਗਾ ਫਿਰ ਗਾਂਹ ਨੂੰ।
ਹਾਂਜੀ ਹਾਂਜੀ। ਕਿਉਂਕਿ ਪਹਿਲਾਂ ਵੀ ਉਹ ਗੱਡੀ ਦਾ ਆਪਾਂ ਕੰਮ ਕਰਵਾਇਆ ਏਜੰਸੀ ਤੋਂ, ਅਹ, ਹੋਇਆ ਨਹੀਂ ਹੋਣਾ, ਕੋਈ ਕੰਪਲੇਂਟ ਹੀ ਨਹੀਂ ਸੋਲਵ ਹੋਈ।
ਵੀਡੀਓ ਛੋਟੀਆਂ ਹੋਣਗੀਆਂ ਪਰ ਮਤਲਬ ਦੀ ਗੱਲ ਕਰਾਂਗੇ। ਬਹੁਤ ਸਮਝਾ ਲਿਆ।
ਹੂੰ।
ਪਰ।